ਇਹ ਭੰਗੜੇ ਪਾਉਂਦੇ ਤੇ Bhagwant Mann ਦਾ ਧੰਨਵਾਦ ਕਰਦੇ ਹੋਏ ਕਿਸਾਨ ਨੂੰ ਵਿਆਹ ਜਿੰਨਾ ਚਾਅ ਚੜਿਆ ਹੋਇਆ ਹੈ। ਪਰ ਦੱਸ ਦਈਏ ਕਿ ਕਿਸਾਨ ਇਹ ਭੰਗੜਾ ਵਿਆਹ ਦੀ ਖੁਸ਼ੀ 'ਚ ਨਹੀਂ, ਬਲਕਿ ਖੇਤਾਂ 'ਚ ਨਹਿਰੀ ਪਾਣੀ ਆਉਣ ਕਰਕੇ ਪਾ ਰਿਹਾ ਹੈ।
ਆ ਸਾਨੂੰ ਤਾਂ ਨਜ਼ਾਰੇ ਆ ਰਹੇ ਨੇ ਜੀ Bhagwant Mann ਦੀ ਸਰਕਾਰ 'ਚ। ਆਹ ਦੇਖੋ ਜੀ, ਪਾਣੀ ਪਾਣੀ ਹੋ ਗਿਆ, ਨਜ਼ਾਰੇ ਆ ਗਏ, ਨਜ਼ਾਰੇ ਨਜ਼ਾਰੇ ਜੀ ਨਜ਼ਾਰੇ। ਇਹ ਕਦੇ ਸੋਚਿਆ ਨਹੀਂ ਜੀ ਵੀ ਸਾਨੂੰ ਮਾਨ ਪਾਣੀ ਪਹੁੰਚਾ ਦੂਗਾ ਉਰੇ। ਅਸੀਂ ਤਾਂ ਮਾਨ ਦੀ ਫੋਟੋ ਲਾਈ ਆ ਜੀ ਉਰੇ। ਆਹ ਟੇਲ ਤੇ ਖੜਾ ਜੀ, ਸਾਡੇ ਲਵੇ ਹੁਣ ਪਾਣੀ ਪਹੁੰਚ ਰਿਹਾ ਜੀ। ਬਹੁਤ ਖੁਸ਼ੀਆਂ ਨਾਲ ਸਾਨੂੰ ਜੀ ਪਾਣੀ ਸਾਡੇ ਲਵੇ ਬੜਾ ਚਾਅ ਚੜ ਰਿਹਾ ਜੀ ਵੀ ਮਾਨ ਸਿੰਘ ਦੀ ਖੁਸ਼ੀ 'ਚ ਵੀ ਸਾਡੇ ਲਵੇ ਵਧੀਆ ਪਾਣੀ ਆ ਰਿਹਾ ਜੀ। ਦੇਖੋ ਜੀ, ਹੁਣ ਪਾਣੀ ਦੇ ਨਜ਼ਾਰੇ ਆ ਰਹੇ ਨੇ ਜੀ। ਆਹ ਦੇਖੋ, Bhagwant Mann ਦੇ ਸਰਕਾਰ ਦੇ ਵਿੱਚ ਸਾਨੂੰ ਪਾਣੀ ਮਿਲ ਰਿਹਾ ਜੀ। ਪਹਿਲਾਂ 30 ਸਾਲ ਹੋ ਗਏ ਜੀ, ਕਦੇ ਪਾਣੀ ਨਹੀਂ ਸਾਡੇ ਲਵੇ ਪਹੁੰਚਿਆ ਜੀ। ਆਹ ਹੁਣ ਦੇਖੋ ਜੀ, ਸੂਏ ਪੱਕੇ ਕਰਤੇ ਜੀ ਉਹਨੇ ਆਪਣੀ ਸਰਕਾਰ 'ਚ। ਸਾਡੇ ਲਵੇ ਹੁਣ ਪਾਣੀ ਪਹੁੰਚ ਗਿਆ ਜੀ, ਨਜ਼ਾਰੇ ਆ ਰਹੇ ਨੇ ਜੀ ਸਾਡੇ ਕੋਲੇ। ਹੁਣ ਕੋਈ ਅਸੀਂ ਤਿੰਨ ਦਿਨ ਪਾਣੀ ਲਾ ਕੇ ਆਪਣਾ ਘਰੇ ਜਾ ਵੜਦੇ ਹਾਂ ਜੀ, ਸਾਨੂੰ ਕੋਈ ਉਹ ਨਹੀਂ ਹੈਗਾ ਕਿ ਨਹੀਂ ਮੱਛਰ ਖਾਈ ਜਾਂਦਾ ਸੀ ਜੀ ਰਾਤਾਂ ਨੂੰ। ਕਿਤੇ ਰਾਤ ਨੂੰ 12 ਵਜੇ, ਕਦੇ 1 ਵਜੇ ਆ ਜਾਓ ਜੀ, ਚਾਹੇ 3 ਵਜੇ ਆ ਜਾਓ, ਤੇ ਲਾਈਟਾਂ ਪੁੱਛਦੇ ਫਿਰੀ ਜਾਂਦੇ। ਤੇ ਆਹ ਦੇਖੋ ਜੀ, Bhagwant Mann ਦੀ ਸਰਕਾਰ 'ਚ ਦੇਖੋ ਜੀ, ਪਾਣੀ ਪਾਣੀ ਕਰ ਰੱਖਿਆ। ਹੁਣ ਦੇਖ ਖੜਾ ਜੀ ਪਾਣੀ ਪਾਣੀ ਚਲੇ ਚਲਾ ਕਹਾਂ। ਹੁਣ ਮੱਕੀਆਂ ਭਰ ਦਾਂਗੇ ਜੀ ਇੱਧਰ। ਆਹ ਜੀਰੀ ਹੁਣ ਝੋਨੇ ਲਾਉਣੇ ਸ਼ੁਰੂ ਕਰ ਦੇਣੇ ਆ ਜੀ।
ਇਹ ਖੁਸ਼ੀ ਝੂਮਦਾ ਹੋਇਆ ਕਿਸਾਨ ਭਵਾਨੀਗੜ੍ਹ ਇਲਾਕੇ ਦਾ ਹੈ। ਦਰਅਸਲ ਝੋਨੇ ਦੀ ਫਸਲ ਲੱਗਣੀ ਸ਼ੁਰੂ ਹੋ ਚੁੱਕੀ ਹੈ। ਸੂਬੇ ਭਰ 'ਚ ਜਿੱਥੇ ਮਾਨ ਸਰਕਾਰ ਨੇ 11 ਤਰੀਕ ਨੂੰ ਸੂਏ ਅਤੇ ਕੱਸੀਆਂ ਦਾ ਪਾਣੀ ਪਹੁੰਚਾਉਣ ਬਾਰੇ ਕਿਹਾ ਸੀ ਅਤੇ 15 ਤਰੀਕ ਤੋਂ ਮੋਟਰਾਂ ਦੀ ਲਾਈਟ ਦੀ ਸ਼ੁਰੂਆਤ ਕੀਤੀ ਗਈ ਸੀ, ਉੱਥੇ ਇਸ ਉਪਰਾਲੇ ਨੂੰ ਦੇਖਦੇ ਹੋਏ ਇਸ ਕਿਸਾਨ ਨੇ ਮੁੱਖ ਮੰਤਰੀ Bhagwant Mann ਦਾ ਵੱਖਰੇ ਤਰੀਕੇ ਨਾਲ ਧੰਨਵਾਦ ਕੀਤਾ ਹੈ। ਇਸ ਮੌਕੇ ਕਿਸਾਨ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਫੋਟੋ ਵੀ ਖੇਤਾਂ 'ਚ ਲਗਾਈ ਹੈ ਅਤੇ ਭੰਗੜੇ ਪਾ ਕੇ ਆਪਣੀ ਖੁਸ਼ੀ ਜ਼ਾਹਿਰ ਕੀਤੀ ਹੈ। ਮੁੱਖ ਮੰਤਰੀ ਮਾਨ ਦਾ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਸਾਡੇ ਖੇਤ ਨੂੰ ਨਹਿਰੀ ਪਾਣੀ ਕਦੇ ਵੀ ਨਹੀਂ ਸੀ ਮਿਲਿਆ, ਪਰ ਜਦੋਂ ਦੀ ਮਾਨ ਸਰਕਾਰ ਸੱਤਾ ਦੇ ਵਿੱਚ ਆਈ ਹੈ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਟੈਨਸ਼ਨ ਨਹੀਂ ਹੈ, ਕਿਉਂਕਿ ਜਿਸ ਸਮੇਂ ਉਹਨਾਂ ਨੂੰ ਪਾਣੀ ਦੀ ਵਾਰੀ ਹੁੰਦੀ ਹੈ, ਉਸ ਤੋਂ ਪਹਿਲਾਂ ਹੀ ਪਾਣੀ ਉਹਨਾਂ ਦੇ ਕੋਲ ਪਹੁੰਚ ਜਾਂਦਾ ਹੈ ਅਤੇ ਉਹ ਆਪਣਾ ਕੰਮ ਕਰਕੇ ਸਮੇਂ ਸਿਰ ਘਰ ਚਲੇ ਜਾਂਦੇ ਨੇ ਅਤੇ ਪਰਿਵਾਰ ਨੂੰ ਆਪਣਾ ਵਕਤ ਦਿੰਦੇ ਨੇ। ਕਿਸਾਨ ਦਾ ਕਹਿਣਾ ਹੈ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਕਿਸਾਨ ਸਾਰੀ ਸਾਰੀ ਰਾਤ ਲਾਈਟ ਨੂੰ ਉਡੀਕਦੇ ਸੀ ਅਤੇ ਖੇਤਾਂ ਦੇ ਵਿੱਚ ਹੀ ਸਮਾਂ ਲਗਾ ਦਿੰਦੇ ਸੀ, ਪਰ ਮਾਨ ਸਰਕਾਰ ਨੇ ਉਹਨਾਂ ਦੀ ਇਸ ਮੁਸ਼ਕਲ ਦਾ ਹੱਲ ਕਰ ਦਿੱਤਾ ਹੈ।
ਸਾਨੂੰ ਤਾਂ ਬਹੁਤ ਖੁਸ਼ੀ ਹੈ ਜੀ, ਸਾਡੇ ਲਵੇ ਪਾਣੀ ਪਹੁੰਚਾਤਾ ਜੀ Bhagwant Mann ਜੀ ਨੇ। ਸਾਨੂੰ ਤਾਂ ਇੰਨੀ ਖੁਸ਼ੀ ਹੋ ਰਹੀ ਜਿੰਨੀ ਕਹਿ ਦੋ ਜੀ, ਬਹੁਤ ਖੁਸ਼ੀ ਹੈ ਜੀ। ਝੋਨਾ ਹੁਣ ਲੱਗ ਰਿਹਾ ਦਿਨੇ ਦਿਨੇ, ਆਪਣਾ ਪਾਣੀ ਲਾ ਕੇ ਝੋਨਾ ਲਗਾ ਕੇ ਆਪਣਾ ਘਰੇ ਵਗ ਜਾਣੇ ਜੀ।
ਪਹਿਲਾਂ ਹੁੰਦਾ ਸੀ ਰਾਤ ਨੂੰ ਵਾਰੀ ਆਉਂਦੀ।
ਮੈਂ ਕਹਿੰਦਾ ਰਾਤ ਨੂੰ 12-12 ਵਜੇ, 1 ਵਜੇ, ਕਿਤੇ 2 ਵਜੇ, 3 ਵਜੇ ਉੱਠਦੇ ਤੇ ਅਸੀਂ ਮੱਛਰਾਂ ਨੂੰ ਲੱਤਾਂ ਖਲਾਉਂਦੇ ਤੇ ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਸੀ ਜੀ, ਕਦੇ ਲਾਈਟ ਨਹੀਂ ਆਈ ਸੀ ਜੀ। ਆਹ ਹੁਣ ਦੇਖੋ ਜੀ, ਇਹਦੇ ਰਾਤ ਸਾਨੂੰ ਲਾਈਟਾਂ ਆਉਣ ਲੱਗ ਗਈਆਂ ਜੀ। ਪਾਣੀ ਇਹ ਪਾਣੀ ਆਇਆ ਜੀ ਹੋ ਕੇ ਘੱਟੋ ਘੱਟ 30 ਸਾਲ ਵਾਂਗੂ।
ਕਿੰਨਾ ਸਮੇਂ ਬਾਅਦ ਪਾਣੀ ਆਇਆ ਇਸ ਖੇਤ? ਤਾਂ ਹੀ Bhagwant Mann ਦੀ ਫੋਟੋ ਲਾਈ, ਨੱਚਦੇ ਵੀ ਨਜ਼ਰ ਆ ਰਹੇ ਹੋ ਤੁਸੀਂ।
ਹਾਂ, ਤਾਂ ਹੀ ਲਾਈ ਹੈ ਜੀ। ਹਾਂ, ਮੈਂ ਕਹਿੰਦਾ ਖੁਸ਼ ਹੋ ਰਿਹਾ ਸਾਨੂੰ ਤਾਂ ਬਹੁਤ ਵਧੀਆ।
ਪੂਰੀਆਂ ਹੋ ਰਹੀਆਂ ਨੇ ਪੂਰੀਆਂ ਨਜ਼ਾਰੇ ਨੇ ਪੂਰੇ।
ਹਾਂ ਜੀ, ਪੂਰੀਆਂ ਜੀ। ਮੈਂ ਕਹਿੰਦਾ ਜੀ ਕਾਹਨੂੰ ਕਹਿਣਾ ਜੀ।
ਕਦੇ ਸੋਚਿਆ ਨਹੀਂ Bhagwant Mann ਵੀ ਇਦਾਂ ਦੇ ਕੰਮ ਕਰਨਗੇ?
ਨਾ ਜੀ, ਕਦੇ ਵੀ ਨਹੀਂ ਸੋਚਿਆ ਜੀ ਵੀ ਕਦੇ ਪਾਣੀ ਇਸ ਤਰ੍ਹਾਂ ਆ ਜਾਊਗਾ।
ਸੂਏ ਜਮਾ ਟੁੱਟੇ ਪਏ ਤੇ ਜੀ, ਜਮਾ ਕਹਾ ਹੋਏ ਮੈਂ ਨਾ ਜੀ। ਹਾਂ ਤਾਂ ਕਦੇ ਐਵੇਂ ਨਹੀਂ ਪਤਾ ਜੀ ਵੀ ਪਾਣੀ ਕਦੇ ਸੂਏ 'ਚ ਪਹੁੰਚ ਜੂਗਾ, ਉਰੇ ਸਾਡੇ ਲਵੇ ਪਾਣੀ ਪਹੁੰਚ ਜੂਗਾ ਨਾ ਜੀ। ਹਾਂ ਤਾਂ ਬਹੁਤ ਵਧੀਆ ਜੀ, ਸ਼ੁਕਰ ਆ ਜੀ ਜਿਹੜਾ ਭਗਵੰਤ ਮਾਨ ਜੀ ਨੇ ਆਪਣੀ ਸਰਕਾਰ ਤੇ ਸਾਡੇ ਲਵੇ ਪਾਣੀ ਭੇਜਤਾ ਜੀ।
ਸਹੀ ਹੈ। ਤਾਂ
ਧੰਨਵਾਦ ਉਹਦਾ ਵੀਰ ਦਾ।
ਇਹ ਭੰਗੜੇ ਪਾਉਂਦੇ ਤੇ ਭਗਵੰਤ ਮਾਨ ਦਾ ਧੰਨਵਾਦ ਕਰਦੇ ਹੋਏ ਕਿਸਾਨ ਨੂੰ ਵਿਆਹ ਜਿੰਨਾ ਚਾਅ ਚੜਿਆ ਹੋਇਆ ਹੈ। ਪਰ ਦੱਸ ਦਈਏ ਕਿ ਕਿਸਾਨ ਇਹ ਭੰਗੜਾ ਵਿਆਹ ਦੀ ਖੁਸ਼ੀ 'ਚ ਨਹੀਂ, ਬਲਕਿ ਖੇਤਾਂ 'ਚ ਨਹਿਰੀ ਪਾਣੀ ਆਉਣ ਕਰਕੇ ਪਾ ਰਿਹਾ ਹੈ।
ਆ ਸਾਨੂੰ ਤਾਂ ਨਜ਼ਾਰੇ ਆ ਰਹੇ ਨੇ ਜੀ ਭਗਵੰਤ ਮਾਨ ਦੀ ਸਰਕਾਰ 'ਚ। ਆਹ ਦੇਖੋ ਜੀ, ਪਾਣੀ ਪਾਣੀ ਹੋ ਗਿਆ, ਨਜ਼ਾਰੇ ਆ ਗਏ, ਨਜ਼ਾਰੇ ਨਜ਼ਾਰੇ ਜੀ ਨਜ਼ਾਰੇ। ਇਹ ਕਦੇ ਸੋਚਿਆ ਨਹੀਂ ਜੀ ਵੀ ਸਾਨੂੰ ਮਾਨ ਪਾਣੀ ਪਹੁੰਚਾ ਦੂਗਾ ਉਰੇ। ਅਸੀਂ ਤਾਂ ਮਾਨ ਦੀ ਫੋਟੋ ਲਾਈ ਆ ਜੀ ਉਰੇ। ਆਹ ਟੇਲ ਤੇ ਖੜਾ ਜੀ, ਸਾਡੇ ਲਵੇ ਹੁਣ ਪਾਣੀ ਪਹੁੰਚ ਰਿਹਾ ਜੀ। ਬਹੁਤ ਖੁਸ਼ੀਆਂ ਨਾਲ ਸਾਨੂੰ ਜੀ ਪਾਣੀ ਸਾਡੇ ਲਵੇ ਬੜਾ ਚਾਅ ਚੜ ਰਿਹਾ ਜੀ ਵੀ ਮਾਨ ਸਿੰਘ ਦੀ ਖੁਸ਼ੀ 'ਚ ਵੀ ਸਾਡੇ ਲਵੇ ਵਧੀਆ ਪਾਣੀ ਆ ਰਿਹਾ ਜੀ। ਦੇਖੋ ਜੀ, ਹੁਣ ਪਾਣੀ ਦੇ ਨਜ਼ਾਰੇ ਆ ਰਹੇ ਨੇ ਜੀ। ਆਹ ਦੇਖੋ, ਭਗਵੰਤ ਮਾਨ ਦੇ ਸਰਕਾਰ ਦੇ ਵਿੱਚ ਸਾਨੂੰ ਪਾਣੀ ਮਿਲ ਰਿਹਾ ਜੀ। ਪਹਿਲਾਂ 30 ਸਾਲ ਹੋ ਗਏ ਜੀ ਕਦੇ ਪਾਣੀ ਨਹੀਂ ਸਾਡੇ ਲਵੇ ਪਹੁੰਚਿਆ ਜੀ। ਆਹ ਹੁਣ ਦੇਖੋ ਜੀ, ਸੂਏ ਪੱਕੇ ਕਰਤੇ ਜੀ ਉਹਨੇ ਆਪਣੀ ਸਰਕਾਰ 'ਚ ਸਾਡੇ ਲਵੇ ਹੁਣ ਪਾਣੀ ਪਹੁੰਚ ਗਿਆ ਜੀ। ਨਜ਼ਾਰੇ ਆ ਰਹੇ ਨੇ ਜੀ ਸਾਡੇ ਕੋਲੇ। ਹੁਣ ਕੋਈ ਅਸੀਂ ਤਿੰਨ ਦਿਨ ਪਾਣੀ ਲਾ ਕੇ ਆਪਣਾ ਘਰੇ ਜਾ ਵੜਦੇ ਹਾਂ ਜੀ, ਸਾਨੂੰ ਕੋਈ ਉਹ ਨਹੀਂ ਹੈਗਾ ਕਿ ਨਹੀਂ ਮੱਛਰ ਖਾਈ ਜਾਂਦਾ ਸੀ ਜੀ ਰਾਤਾਂ ਨੂੰ। ਕਿਤੇ ਰਾਤ ਨੂੰ 12 ਵਜੇ, ਕਦੇ 1 ਵਜੇ ਆ ਜਾਓ ਜੀ, ਚਾਹੇ 3 ਵਜੇ ਆ ਜਾਓ, ਤੇ ਲਾਈਟਾਂ ਪੁੱਛਦੇ ਫਿਰੀ ਜਾਂਦੇ। ਤੇ ਆਹ ਦੇਖੋ ਜੀ, ਭਗਵੰਤ ਮਾਨ ਦੀ ਸਰਕਾਰ 'ਚ ਦੇਖੋ ਜੀ ਪਾਣੀ ਪਾਣੀ ਕਰ ਰੱਖਿਆ। ਹੁਣ ਦੇਖ ਖੜਾ ਜੀ ਪਾਣੀ ਪਾਣੀ ਚਲੇ ਚਲਾ ਗਾਹਾਂ। ਹੁਣ ਮੱਕੀਆਂ ਭਰ ਦਾਂਗੇ ਜੀ ਇੱਧਰ। ਆਹ ਜੀਰੀ ਹੁਣ ਝੋਨੇ ਲਾਉਣੇ ਸ਼ੁਰੂ ਕਰ ਦੇਣੇ ਆ ਜੀ।
ਇਹ ਖੁਸ਼ੀ ਝੂਮਦਾ ਹੋਇਆ ਕਿਸਾਨ ਭਵਾਨੀਗੜ੍ਹ ਇਲਾਕੇ ਦਾ ਹੈ। ਦਰਅਸਲ ਝੋਨੇ ਦੀ ਫਸਲ ਲੱਗਣੀ ਸ਼ੁਰੂ ਹੋ ਚੁੱਕੀ ਹੈ। ਸੂਬੇ ਭਰ 'ਚ ਜਿੱਥੇ ਮਾਨ ਸਰਕਾਰ ਨੇ 11 ਤਰੀਕ ਨੂੰ ਸੂਏ ਅਤੇ ਕੱਸੀਆਂ ਦਾ ਪਾਣੀ ਪਹੁੰਚਾਉਣ ਬਾਰੇ ਕਿਹਾ ਸੀ ਅਤੇ 15 ਤਰੀਕ ਤੋਂ ਮੋਟਰਾਂ ਦੀ ਲਾਈਟ ਦੀ ਸ਼ੁਰੂਆਤ ਕੀਤੀ ਗਈ ਸੀ, ਉੱਥੇ ਇਸ ਉਪਰਾਲੇ ਨੂੰ ਦੇਖਦੇ ਹੋਏ ਇਸ ਕਿਸਾਨ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਖਰੇ ਤਰੀਕੇ ਨਾਲ ਧੰਨਵਾਦ ਕੀਤਾ ਹੈ। ਇਸ ਮੌਕੇ ਕਿਸਾਨ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਫੋਟੋ ਵੀ ਖੇਤਾਂ 'ਚ ਲਗਾਈ ਹੈ ਅਤੇ ਭੰਗੜੇ ਪਾ ਕੇ ਆਪਣੀ ਖੁਸ਼ੀ ਜ਼ਾਹਿਰ ਕੀਤੀ ਹੈ। ਮੁੱਖ ਮੰਤਰੀ ਮਾਨ ਦਾ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਸਾਡੇ ਖੇਤ ਨੂੰ ਨਹਿਰੀ ਪਾਣੀ ਕਦੇ ਵੀ ਨਹੀਂ ਸੀ ਮਿਲਿਆ, ਪਰ ਜਦੋਂ ਦੀ ਮਾਨ ਸਰਕਾਰ ਸੱਤਾ ਦੇ ਵਿੱਚ ਆਈ ਹੈ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਟੈਨਸ਼ਨ ਨਹੀਂ ਹੈ, ਕਿਉਂਕਿ ਜਿਸ ਸਮੇਂ ਉਹਨਾਂ ਨੂੰ ਪਾਣੀ ਦੀ ਵਾਰੀ ਹੁੰਦੀ ਹੈ, ਉਸ ਤੋਂ ਪਹਿਲਾਂ ਹੀ ਪਾਣੀ ਉਹਨਾਂ ਦੇ ਕੋਲ ਪਹੁੰਚ ਜਾਂਦਾ ਹੈ ਅਤੇ ਉਹ ਆਪਣਾ ਕੰਮ ਕਰਕੇ ਸਮੇਂ ਸਿਰ ਘਰ ਚਲੇ ਜਾਂਦੇ ਨੇ ਅਤੇ ਪਰਿਵਾਰ ਨੂੰ ਆਪਣਾ ਵਕਤ ਦਿੰਦੇ ਨੇ। ਕਿਸਾਨ ਦਾ ਕਹਿਣਾ ਹੈ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਕਿਸਾਨ ਸਾਰੀ ਸਾਰੀ ਰਾਤ ਲਾਈਟ ਨੂੰ ਉਡੀਕਦੇ ਸੀ ਅਤੇ ਖੇਤਾਂ ਦੇ ਵਿੱਚ ਹੀ ਸਮਾਂ ਲਗਾ ਦਿੰਦੇ ਸੀ, ਪਰ ਮਾਨ ਸਰਕਾਰ ਨੇ ਉਹਨਾਂ ਦੀ ਇਸ ਮੁਸ਼ਕਲ ਦਾ ਹੱਲ ਕਰ ਦਿੱਤਾ ਹੈ।
ਸਾਨੂੰ ਤਾਂ ਬਹੁਤ ਖੁਸ਼ੀ ਹੈ ਜੀ, ਸਾਡੇ ਲਵੇ ਪਾਣੀ ਪਹੁੰਚਾਤਾ ਜੀ ਭਗਵੰਤ ਮਾਨ ਜੀ ਨੇ। ਸਾਨੂੰ ਤਾਂ ਇੰਨੀ ਖੁਸ਼ੀ ਹੋ ਰਹੀ ਜਿੰਨੀ ਕਹਿ ਦੋ ਜੀ, ਬਹੁਤ ਖੁਸ਼ੀ ਹੈ ਜੀ। ਝੋਨਾ ਹੁਣ ਲੱਗ ਰਿਹਾ ਦਿਨੇ ਦਿਨੇ, ਆਪਣਾ ਪਾਣੀ ਲਾ ਕੇ ਝੋਨਾ ਲਗਾ ਕੇ ਆਪਣਾ ਘਰੇ ਵਗ ਜਾਣੇ ਜੀ।
ਪਹਿਲਾਂ ਹੁੰਦਾ ਸੀ ਰਾਤ ਨੂੰ ਵਾਰੀ ਆਉਂਦੀ।
ਹਾਂ, ਮੈਂ ਕਹਿੰਦਾ ਰਾਤ ਨੂੰ 12-12 ਵਜੇ, 1 ਵਜੇ, ਕਿਤੇ 2 ਵਜੇ, 3 ਵਜੇ ਉੱਠਦੇ ਤੇ ਅਸੀਂ ਮੱਛਰਾਂ ਨੂੰ ਲੱਤਾਂ ਖਲਾਉਂਦੇ ਤੇ ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਸੀ ਜੀ, ਕਿਤੇ ਲਾਈਟ ਨਹੀਂ ਆਈ ਸੀ ਜੀ। ਆਹ ਹੁਣ ਦੇਖੋ ਜੀ, ਇਹਦੇ ਰਾਤ ਸਾਨੂੰ ਲਾਈਟਾਂ ਆਉਣ ਲੱਗ ਗਈਆਂ ਜੀ। ਪਾਣੀ ਇਹ ਪਾਣੀ ਆਇਆ ਜੀ ਹੋ ਕੇ ਘੱਟੋ ਘੱਟ 30 ਸਾਲ ਵਾਂਗੂ।
ਕਿੰਨਾ ਸਮੇਂ ਬਾਅਦ ਪਾਣੀ ਆਇਆ ਇਸ ਖੇਤ? ਤਾਂ ਹੀ ਭਗਵੰਤ ਮਾਨ ਦੀ ਫੋਟੋ ਲਾਈ ਹੈ।
ਹਾਂ, ਤਾਂ ਹੀ ਲਾਈ ਹੈ ਜੀ।
ਨੱਚਦੇ ਵੀ ਨਜ਼ਰ ਆ ਰਹੇ ਹੋ ਤੁਸੀਂ, ਖੁਸ਼ੀਆਂ ਹੋ ਰਹੀਆਂ ਨੇ ਪੂਰੀਆਂ, ਨਜ਼ਾਰੇ ਨੇ ਪੂਰੇ।
ਹਾਂ, ਮੈਂ ਕਹਿੰਦਾ ਖੁਸ਼ ਹੋ ਰਿਹਾ ਸਾਨੂੰ ਤਾਂ ਬਹੁਤ ਵਧੀਆ। ਹਾਂ ਜੀ, ਪੂਰੀਆਂ ਜੀ। ਮੈਂ ਕਹਿੰਦਾ ਜੀ ਕਾਹਨੂੰ ਕਹਿਣਾ ਜੀ।
ਕਦੇ ਸੋਚਿਆ ਨਹੀਂ ਭਗਵੰਤ ਮਾਨ ਵੀ ਇਦਾਂ ਦੇ ਕੰਮ ਕਰਨਗੇ?
ਨਾ ਜੀ, ਕਦੇ ਵੀ ਨਹੀਂ ਸੋਚਿਆ ਜੀ ਵੀ ਕਦੇ ਪਾਣੀ ਇਸ ਤਰ੍ਹਾਂ ਆ ਜਾਊਗਾ।
ਸੂਏ ਜਮਾ ਟੁੱਟੇ ਪਏ ਤੇ ਜੀ, ਜਮਾ ਆਹ ਹੋਏ ਮੈਂ ਨਾ ਜੀ। ਹਾਂ ਤਾਂ ਕਦੇ ਐਵੇਂ ਨਹੀਂ ਪਤਾ ਜੀ ਵੀ ਪਾਣੀ ਕਦੇ ਸੂਏ ਚ ਪਹੁੰਚ ਜੂਗਾ, ਵੀਰੇ ਸਾਡੇ ਲਵੇ ਪਾਣੀ ਪਹੁੰਚ ਜੂਗਾ ਨਾ ਜੀ। ਹਾਂ ਤਾਂ ਬਹੁਤ ਵਧੀਆ ਜੀ, ਸ਼ੁਕਰ ਆ ਜੀ ਜਿਹੜਾ Bhagwant Mann ਜੀ ਨੇ ਆਪਣੀ ਸਰਕਾਰ ਤੇ ਸਾਡੇ ਲਵੇ ਪਾਣੀ ਭੇਜਤਾ ਜੀ।
ਸਹੀ ਹੈ ਤਾਂ।
ਧੰਨਵਾਦ ਉਹਦਾ ਵੀਰ ਦਾ।